ਬਾਬਾ ਜੀ ਦੀ ਜਿਹੜੇ ਲਗਾਤਾਰ ਇੱਥੇ ਸੰਘਰਸ਼ ਕਰ ਰਿਹਾ, ਕਿਸਾਨੀ ਦਾ ਸੰਘਰਸ਼ ਕਰ ਰਿਹਾ। ਮੈਂ ਕਿਉਂਕਿ ਅਸੀਂ ਪਾਰਲੀਮੈਂਟ ਸੀ ਤੇ ਮੈਂ ਉੱਥੇ ਵੀਡੀਓ ਦੇਖੀ ਇਹਨਾਂ ਦੀ, ਮੀਂਹ ਦੇ ਵਿੱਚ, ਤੂਫਾਨ ਦੇ ਵਿੱਚ ਝੰਡਾ ਲੁ- ਲਹਿਰਾ ਰਹੇ ਸੀ, ਬੈਠੇ ਸੀ। ਤੇ ਮੈਂ ਕਹਿੰਦਾ ਇਹ ਜਿਹੀ ਇੱਕ ਖਾਲਸਾ ਪੰਥ ਦੀ ਵੱਡੀ ਤਾਕਤ ਹੈ ਇਹ ਜਿਹੇ ਇਨਸਾਨ, ਭਾਵੇਂ ਤੂਫਾਨ ਆ ਜੇ, ਭਾਵੇਂ ਭੁਚਾਲ ਆ ਜੇ, ਪਰ ਜਿੱਥੇ ਡਟ ਕੇ ਤੇ ਡਟ ਗਏ। ਤੇ ਕਿਸਾਨਾਂ ਦੀ ਅੱਜ ਆਵਾਜ਼ ਬਣ ਕੇ ਅ, ਅ, ਜਥੇਦਾਰ ਜੀ ਬੈਠੇ ਆ। ਤੇ ਅਸੀਂ ਮੈਂ ਉਹਨਾਂ ਨੂੰ, ਮੇਰਾ ਦਿਲ ਕੀਤਾ ਕਿ ਮੈਂ ਇੱਥੇ ਆ ਕੇ ਚਰਨਾਂ 'ਚ ਮੱਥਾ ਟੇਕਣਾ ਤੇ ਇਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ, ਕਿ ਮੈਂ ਦੇਖਿਆ ਕਿ ਇਹ ਜਿਹੇ ਇਨਸਾਨ ਜਿਹੜਾ ਸਾਰਾ ਕੁਝ ਛੱਡ ਕੇ ਆਪਣੇ ਕੌਮ ਖਾਤਰ, ਆਪਣੇ ਪੰਥ ਖਾਤਰ, ਆਪਣੀ ਕਿਸਾਨੀ ਖਾਤਰ ਸੰਘਰਸ਼ ਕਰ ਰਿਹਾ ਹੈ, ਸਾਨੂੰ ਮਾਣ ਹੈ ਇਹਨਾਂ ਤੇ।
ਆ ਮੇਰਾ ਚਰਾਵਾ, ਬਹੁਤ ਖੁਸ਼ੀ ਹੋਈ ਪੁੱਤਰਾ ਮੈਨੂੰ, ਮਹਾਰਾਜ ਤੇਰੇ ਜੁਗ ਜੁਗ ਲੰਮੀ ਉਮਰ।
ਬਾਬਾ ਜੀ ਦੀ ਜਿਹੜੇ ਲਗਾਤਾਰ ਇੱਥੇ ਸੰਘਰਸ਼ ਕਰ ਰਿਹਾ, ਕਿਸਾਨੀ ਦਾ ਸੰਘਰਸ਼ ਕਰ ਰਿਹਾ। ਮੈਂ ਕਿਉਂਕਿ ਅਸੀਂ ਪਾਰਲੀਮੈਂਟ ਸੀ ਤੇ ਮੈਂ ਉੱਥੇ ਵੀਡੀਓ ਦੇਖੀ ਇਹਨਾਂ ਦੀ, ਮੀਂਹ ਦੇ ਵਿੱਚ, ਤੂਫਾਨ ਦੇ ਵਿੱਚ ਝੰਡਾ ਲੁ- ਲਹਿਰਾ ਰਹੇ ਸੀ, ਬੈਠੇ ਸੀ। ਤੇ ਮੈਂ ਕਹਿੰਦਾ ਇਹ ਜਿਹੀ ਇੱਕ ਖਾਲਸਾ ਪੰਥ ਦੀ ਵੱਡੀ ਤਾਕਤ ਹੈ ਇਹ ਜਿਹੇ ਇਨਸਾਨ, ਭਾਵੇਂ ਤੂਫਾਨ ਆ ਜੇ, ਭਾਵੇਂ ਭੁਚਾਲ ਆ ਜੇ, ਪਰ ਜਿੱਥੇ ਡਟ ਕੇ ਤੇ ਡਟ ਗਏ। ਤੇ ਕਿਸਾਨਾਂ ਦੀ ਅੱਜ ਆਵਾਜ਼ ਬਣ ਕੇ ਅ, ਅ, ਜਥੇਦਾਰ ਜੀ ਬੈਠੇ ਆ। ਤੇ ਅਸੀਂ ਮੈਂ ਉਹਨਾਂ ਨੂੰ, ਮੇਰਾ ਦਿਲ ਕੀਤਾ ਕਿ ਮੈਂ ਇੱਥੇ ਆ ਕੇ ਚਰਨਾਂ 'ਚ ਮੱਥਾ ਟੇਕਣਾ ਤੇ ਇਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ, ਕਿ ਮੈਂ ਦੇਖਿਆ ਕਿ ਇਹ ਜਿਹੇ ਇਨਸਾਨ ਜਿਹੜਾ ਸਾਰਾ ਕੁਝ ਛੱਡ ਕੇ ਆਪਣੇ ਕੌਮ ਖਾਤਰ, ਆਪਣੇ ਪੰਥ ਖਾਤਰ, ਆਪਣੀ ਕਿਸਾਨੀ ਖਾਤਰ ਸੰਘਰਸ਼ ਕਰ ਰਿਹਾ ਹੈ, ਸਾਨੂੰ ਮਾਣ ਹੈ ਇਹਨਾਂ ਤੇ।
ਆ ਮੇਰਾ ਚਰਾਵਾ, ਬਹੁਤ ਖੁਸ਼ੀ ਹੋਈ ਪੁੱਤਰਾ ਮੈਨੂੰ, ਮਹਾਰਾਜ ਤੇਰੇ ਜੁਗ ਜੁਗ ਲੰਮੀ ਉਮਰ।